ਨਾ ਹਾਰੇ। ਭਾਈ ਬਿਧੀ ਚੰਦ ਜੈਸੇ, ਭਾਈ ਜੇਠਾ, ਭਾਈ ਬਹਿਲੋ ਜੀ, ਭਾਈ ਭਗਤੂ ਜੈਸੇ ਜਿਹੜੇ ਬਿਰਧ ਅਵਸਥਾ ਵਾਲੇ ਗੁਰਮੁਖ ਗੁਰਸਿੱਖ ਦੂਸਰੇ ਨੇ, ਉਹ ਕਹਿੰਦੇ ਭਾਈ ਗੁਰਦਾਸ ਜੀ ਵਾਹਿਗੁਰੂ ਦੀ ਮਾਇਆ ਹੈ, ਇਹ ਸਮੁੰਦਰ ਵਾਂਗੂ ਹੈ, ਇਹਦਾ ਤਰਨਾ ਬੜਾ ਔਖਾ ਹੈ। ਸ਼ਾਸਤਰਾਂ 'ਚ ਵੀ ਲਿਖਿਆ ਹੈ, ਨਾਰਦ ਨੂੰ ਕ੍ਰਿਸ਼ਨ ਨੇ ਕਿਹਾ ਹੈ, ਨਾਰਦ ਮਮ ਮਾਇਆ ਦਰੁੱਤਿਆ, ਮੇਰੀ ਮਾਇਆ ਦਾ ਤਰਨਾ ਬੜਾ ਕਠਿਨ ਹੈ। ਇਹ ਮਾਇਆ ਜਿਤ ਮੋਹ ਉਪਜੈ ਭਾਉ ਦੂਜਾ ਲਾਇਆ। ਜਿੰਨੀ ਮੋਹ ਰੂਪ ਸਤ ਸੰਗਤ ਜੀ ਆਪਣੀ ਪ੍ਰਵਿਰਤੀ ਹੈ, ਸਭ ਮਾਇਆ ਹੀ ਹੈ। ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਜਿਹੜਾ ਪੇਟ ਲੱਗਿਆ ਹੋਇਆ ਰਾਤ ਦਿਨ ਸਤ ਸੰਗਤ ਜੀ ਸਾਰੀ ਜ਼ਿੰਦਗੀ ਭਰਦਿਆਂ ਦੀ ਲੰਘ ਗਈ, ਇਹ ਖਾਲੀ ਦਾ ਖਾਲੀ। ਇਹ ਸਭ ਮਾਇਆ ਦਾ ਹੀ ਪਸਾਰਾ ਹੈ। ਇਧਰੋਂ ਬਿਰਤੀ ਸਤ ਸੰਗਤ ਜੀ ਉਥਾਨ ਕਰਕੇ ਵਾਹਿਗੁਰੂ ਦੇ ਨਾਮ ਦੇ ਆਸਰੇ ਸਤ ਸੰਗਤ ਜੀ ਬ੍ਰਹਮਾਕਾਰ ਕਰਨੀ ਕਿਤੇ ਖੇਡ ਹੈ। ਜਿੰਨੇ ਕੀਰਤਨ ਦੇ ਢਾਂਚੇ, ਕਥਾ ਦੇ ਢਾਂਚੇ, ਜੋ ਕੁਛ ਵੀ ਇਹ ਪਸਾਰਾ ਧਾਰਮਿਕ ਲਾਈਨ ਦੇ ਅੰਦਰ ਆਪਾਂ ਸਤ ਸੰਗਤ ਜੀ ਪ੍ਰਵਿਰਤ ਹਾਂ, ਇਹ ਕੇਵਲ ਇਹੀ ਹੈ। ਜਿਵੇਂ ਸਾਰੇ ਵਿਆਹ ਦੀਆਂ ਰੌਣਕਾਂ, ਕੀ ਪ੍ਰਯੋਜਨ ਹੁੰਦਾ ਹੈ ਕਿ ਅੱਜ ਇਹ ਲੜਕਾ ਲੜਕੀ ਗ੍ਰਹਿਸਥ ਆਸ਼ਰਮ ਵਿੱਚ ਪ੍ਰਵੇਸ਼ ਹੋਣ ਲੱਗੇ ਨੇ, ਇਹਨਾਂ ਦਾ ਸੰਜੋਗ ਇਕੱਤਰਤਾ ਦੇ ਸਹਿਤ ਹੋਵੇ ਤੇ ਔਰ ਸੁੱਖ ਸ਼ਾਂਤ ਦੇ ਨਾਲ ਇਹਨਾਂ ਦੀ ਜ਼ਿੰਦਗੀ ਬਤੀਤ ਹੋਵੇ। ਨਿਸ਼ਾਨਾ ਕੇਵਲ ਇਹੀ ਹੁੰਦਾ। ਇਹ ਜਿਤਨਾ ਧਾਰਮਿਕ ਲਾਈਨ ਦੇ ਅੰਦਰ ਪਸਾਰਾ ਹੈ, ਇਹ ਕੇਵਲ ਇਹੀ ਹੈ ਕਿ ਜਿਹੜੀ ਆਪਣੀ ਅਭਾਸ਼ ਬਿਰਤੀ ਹੈ, ਇਹ ਚੇਤਨ ਬ੍ਰਹਮ ਦੇ ਨਾਲ ਇਹਦਾ ਵਿਆਹ ਹੋ ਜਾਵੇ, ਲੀਨਤਾ ਪ੍ਰਾਪਤ ਕਰ ਜਾਵੇ। ਸੋ ਸਤ ਸੰਗਤ ਜੀ, ਸੇਜ ਏਕ ਭੈ ਮਿਲਨ ਦੁਹੇਰਾ, ਸੇਜਾ ਇੱਕ ਹੋਵੇ ਫਿਰ ਇੱਕ ਦੂਜੇ ਦੇ ਦਰਸ਼ਨ ਨਾ ਹੋਣ ਤਾਂ ਤੜਫਣ ਨਹੀਂ ਹੁੰਦੀ। ਯਾਏ ਸ਼ਾਰ ਅੰਤਰ ਜੋਤੀਰ ਪੁਰਸ਼ਾ, ਵਾਹਿਗੁਰੂ ਹਿਰਦੇ 'ਚ ਹੋਵੇ, ਆਪਾਂ ਨੂੰ ਦਰਸ਼ਨ ਨਾ ਹੋਣ ਤਾਂ ਸਤ ਸੰਗਤ ਜੀ ਜਿਹੜੇ ਪ੍ਰੇਮੀ ਵਿਰਾਗਵਾਨ ਨੇ ਉਹਨਾਂ ਨੂੰ ਪੁੱਛੋ ਕੀ ਹਾਲਤ ਹੈ ਉਹਨਾਂ ਦੀ। ਮਾਂ ਘਰੇ ਹੋਵੇ ਬੱਚੇ ਨੂੰ ਨਾ ਦਿਸੇ ਤਾਂ ਬਿਲਕ ਬਿਲਕ ਕੇ ਸਤ ਸੰਗਤ ਜੀ ਮਰ ਜਾਂਦਾ ਹੈ। ਗੁਰੂ ਸਾਹਿਬ ਦੀ ਸਿੱਖਿਆ ਹੈ ਕਿ ਪਰਮੇਸ਼ਰ ਥੋਤੋਂ ਦੂਰ ਨਹੀਂ, ਹਾਜ਼ਰ ਤੋਂ ਹਾਜ਼ਰ, ਨੇੜੇ ਤੋਂ ਨੇੜੇ ਹੈ, ਤੁਹਾਡਾ ਆਤਮਾ ਹੋ ਕਰਕੇ ਸੋਭ ਰਿਹਾ ਹੈ। ਪਰ ਅੱਜ ਸਤ ਸੰਗਤ ਜੀ ਪੜਦਾ ਕਿਉਂ ਹੈ? ਜਿਹੜੇ ਵਿਕਾਰ ਨੇ, ਅਗਿਆਨ ਦਾ ਪਰਦਾ ਹੋਣੇ ਕਰਕੇ ਸਤ ਸੰਗਤ ਜੀ ਵਿਕਾਰ ਪਰਬਲ ਨੇ। ਕਿੰਨੀ ਕੁ ਹੰਗਤਾ ਸੀ, ਕੋਈ ਮਲੀਨ ਹੰਕਾਰ ਤਾਂ ਨਹੀਂ ਸੀ। ਦੂਸਰੇ ਸਿੱਖ ਕੀ ਕਹਿੰਦੇ ਸੀ, ਭਾਈ ਗੁਰਦਾਸ ਜੀ ਵਾਹਿਗੁਰੂ ਦੀ ਮਾਇਆ ਬੜੀ ਪਰਬਲ ਹੈ, ਸਭ ਦੇ ਮੂੰਹ ਦੂਜੇ ਪਾਸੇ ਨੂੰ ਲਾਏ ਪਏ ਨੇ, ਸਿਮਰ ਨਹੀਂ ਹੋਣ ਦਿੰਦੀ।
ਇਸ ਮਾਇਆ ਕੋ ਦ੍ਰਿੜ ਕਰ ਰਾਖੋ ਬੰਧ ਆਪ ਬਚੰਨੀ। ਭਗਤਾਂ ਵੱਲੋਂ ਬੇਨਤੀ ਆ ਮਹਾਰਾਜ, ਇਹ ਆਪਦੀ ਮਾਇਆ ਨੂੰ ਬੰਨ੍ਹ ਕੇ ਰੱਖ ਲਓ, ਤੁਹਾਡੇ ਬਚਨਾਂ ਦੀ ਬੱਝੀ ਹੋਈ ਹੈ। ਜੇ ਤੁਸੀਂ ਖੁੱਲੀ ਛੱਡਦੇ ਹੋ ਸਾਨੂੰ ਮਹਾਰਾਜ ਭਜਨ ਨਹੀਂ ਕਰਨ ਦਿੰਦੀ। ਸੋ ਖਾਲਸਾ ਜੀ ਉਹ ਕਹਿੰਦੇ ਨੇ ਜੇ ਗੁਰੂ ਸਾਹਿਬ ਕਿਰਪਾ ਕਰ ਦੇਣ ਤਾਂ ਫਿਰ ਸਿੱਖੀ ਸਿਦਕ ਨਿਭ ਸਕਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਜੇ ਗੁਰ ਸੰਗ ਵਰਤਦਾ ਸਿੱਖ ਸਿਦਕ ਨਾ ਹਾਰੇ। ਗੁਰੂ ਘਰ ਦਾ ਸਿੱਖ ਬਣ ਕੇ ਸਿਦਕ ਤੋਂ ਕਿਉਂ ਡੋਲੇ? ਸਿਰਫ ਥੋੜਾ ਜਿਹਾ ਹੀ ਹੰਕਾਰ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਇੰਨੇ ਕਰਨੀ ਵਾਲੇ ਗੁਰੂ ਕੇ ਸਿੱਖ ਸਾਡੇ ਪਿਤਾ ਜੀ ਦੇ ਮਾਮਾ ਲੱਗਦੇ ਹੋਣ, ਸਰੀਰ ਦੀ ਅਵਸਥਾ ਬਹੁਤ ਬਿਰਧ ਹੁਣ ਨੇੜੇ ਆਉਣ ਵਾਲਾ ਸਮਾਂ ਜਾਣ ਜਾਣ ਵਾਸਤੇ ਤਿਆਰੀਆਂ, ਪਰ ਅੱਜ ਇਹਨਾਂ ਵਿੱਚ ਹੰਗਤਾ ਦੀ ਮੈਲ ਹੋਵੇ। ਹਰ ਜੀਉ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਹੰਕਾਰ ਨਹੀਂ ਭਾਉਂਦਾ ਪਰਮੇਸ਼ਰ ਨੂੰ, ਕਦੇ ਵੀ ਸਰਾਫ ਨੂੰ ਸੋਨੇ ਵਿੱਚ ਸੱਚ ਨਹੀਂ ਖੋਟ ਨਹੀਂ ਪਾਉਂਦੀ। ਪਰ ਖਜ਼ਾਨੇ ਪਾਇਆ ਸਰਾਫੀ ਫਿਰ ਨਾਹੀ ਤਾਈ ਜਾਹੇ, ਜਦੇ ਹੀ ਕੱਢ ਕੇ ਉਹ ਮਾਰਦਾ ਖੋਟ ਸਤ ਸੰਗਤ ਜੀ ਫਿਰ ਖਜ਼ਾਨੇ 'ਚ ਪਾਉਂਦਾ ਹੈ। ਅੱਜ ਗੁਰੂ ਸਾਹਿਬ ਸਿੱਖ ਦੇ ਅੰਦਰ ਖੋਟ ਰਹਿਣ ਦਿੰਦੇ ਨੇ ਖਾਲਸਾ ਜੀ। ਆਪਦੇ 'ਚ ਭੇਦ ਕਰਨਾ ਗੁਰਸਿੱਖ ਦੀ ਪਦਵੀ ਛੋਟੀ ਨਹੀਂ ਹੁੰਦੀ। ਸੋ ਜਿਸ ਪ੍ਰਕਾਰ ਸਾਧ ਸੰਗਤ ਜੀ ਘੋੜੇ ਖਰੀਦਣ ਦੇ ਬਹਾਨੇ ਆਪ ਜੀ ਪਰਖ ਰਹੇ ਨੇ। ਕੱਲ ਪ੍ਰਸੰਗ ਆ ਚੁੱਕਿਆ ਹੈ, ਭਾਈ ਗੁਰਦਾਸ ਜੀ ਨੂੰ ਸਾਧ ਸੰਗਤ ਜੀ ਬਹੁਤ ਸਾਰਾ ਧਨ ਖੱਚਰਾਂ ਤੇ ਲੱਦ ਕੇ ਦੇ ਕੇ ਸਿੱਖ ਨਾਲ ਦਿੱਤੇ ਨੇ ਸਹਾਇਤਾ ਵਾਸਤੇ। ਕਾਬਲ ਦੀ ਸਾਧ ਸੰਗਤ ਜੀ ਮੰਡੀ ਦੇ ਵਿੱਚੋਂ ਘੋੜੇ ਖਰੀਦਣ ਵਾਸਤੇ ਸਾਧ ਸੰਗਤ ਜੀ ਭੇਜੇ ਨੇ। ਜਿਸ ਪ੍ਰਕਾਰ ਸਾਧ ਸੰਗਤ ਜੀ ਵਾਅਦਾ ਕੀਤਾ ਹੈ ਕਿ ਪਹਿਲਾਂ ਜਿਹੜੇ ਘੋੜੇ ਨੇ ਸਾਡੇ ਕੋਲੇ ਭੇਜ ਦਿਓ, ਜੇ ਪਸੰਦ ਹੋਏ ਤਾਂ ਰਕਮ ਉਤਾਰਿਓ, ਨਹੀਂ ਤਾਂ ਮੋੜ ਦਿਓ, ਮੋੜ ਦਿਆਂਗੇ ਘੋੜੇ। ਜਿਵੇਂ ਸਾਧ ਸੰਗਤ ਜੀ ਅੱਗੇ ਕਥਾ ਪ੍ਰਸੰਗ ਆ ਰਿਹਾ ਹੈ, ਭਾਈ ਸਾਹਿਬ ਨੇ ਸਾਧ ਸੰਗਤ ਜੀ ਡੋਲ ਜਾਣਾ, ਮਾਇਆ ਪਰਮੇਸ਼ਰ ਦੀ ਬੜੀ ਪਰਬਲ ਹੈ। ਜਿਸ ਵੇਲੇ ਪੈਸਿਆਂ ਇਥੋਂ ਠੀਕਰੀਆਂ ਪਈਆਂ ਦੇਖੀਆਂ ਦੇਖਣੀਆਂ, ਭਾਗੜ ਦੰਗ ਹੋ ਕੇ ਸਾਧ ਸੰਗਤ ਜੀ ਕਾਂਸ਼ੀ ਪਹੁੰਚਣਾ, ਜੋ ਉੱਥੇ ਜਾ ਕੇ ਪੰਡਤਾਂ ਦੇ ਨਾਲ ਵਿਚਾਰਾਂ ਹੋਣੀਆਂ ਕਿ ਵਾਹਿਗੁਰੂ ਮੰਤਰ ਕਿਆ ਵਸਤੂ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੇਦਾਂ ਦਾ ਤੇ ਬਾਣੀ ਦਾ ਕੀ ਅੰਤਰ ਹੈ। ਸਾਰੇ ਤੀਰਥ ਦੁਨੀਆ ਦੇ ਉੱਤੇ ਮੰਨੇ, ਭਾਰਤ ਵਰਸ਼ ਵਿੱਚ ਪ੍ਰਯਾਗਰਾਜ ਸਭ ਤੋਂ ਵੱਡਾ ਤੀਰਥ ਉੱਤਮ ਹੈ, ਲੇਕਿਨ ਅੰਮ੍ਰਿਤਸਰ ਕਿਉਂ ਸਾਰੇ ਤੀਰਥਾਂ ਦਾ ਰਾਜਾ ਹੈ? ਇਹ ਸਤ ਸੰਗਤ ਜੀ ਉੱਤਰ ਆਉਣਗੇ। ਆਪ ਬਿਰਤੀਆਂ ਨੂੰ ਇਕਾਗਰ ਕਰੋ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਭਾਈ ਗੁਰੂ ਕੇ ਸਿੱਖ ਹਨ ਬ੍ਰਹਮ ਗਿਆਨੀ, ਜਿਨ੍ਹਾਂ ਨੇ ਭਾਈ ਗੁਰਪੁਰੀ ਵਿੱਚ ਜਾ ਕੇ ਸਦਾ ਵਾਸਤੇ ਨਿਵਾਸ ਕੀਤਾ ਹੈ। ਆਪਾਂ ਵੀ ਤਰਸਦੇ ਹਾਂ, ਮਾਨਸ ਦੇਹੀ ਤਾਂ ਮਿਲ ਗਈ, ਪਰ ਅਗਲਾ ਇੰਤਜ਼ਾਮ ਹਲੇ ਕੋਈ ਹੋਇਆ ਹੋਇਆ ਹੈ ਨਹੀਂ।
ਬਿਰਤੀ ਟਿਕਦੀ ਨਹੀਂ, ਵਿਕਾਰ ਚੰਚਲਤਾਈ ਵਿਖੇਪਤਾ ਖੜਾ ਨਹੀਂ ਛੱਡਦੀ। ਸੰਗਤ ਚ ਆਈਦਾ ਪਰ ਉਹ ਮਨ ਦੀ ਸ਼ਾਂਤੀ ਨਹੀਂ ਹੈ। ਸੋ ਸਤ ਸੰਗਤ ਜੀ, ਗੁਰੂ ਕੀ ਸ਼ਰਨ ਪਿਆ ਮਹਾਰਾਜ ਨੂੰ ਆਪ ਹੀ ਲਾਜ ਆਵੇਗੀ। ਆਪਾਂ ਭਾਵਨਾ ਤੇ ਤੇ ਸ਼ਰਧਾ ਦੇ ਨਾਲ ਸਤ ਸੰਗਤ ਜੀ ਜੁੜ ਕਰਕੇ ਬਿਰਤੀ ਇਕਾਗਰ ਕਰਕੇ ਕਥਾ ਸੁਣੀਏ।
ਡੇਰਾ ਕਰ ਕੋਰੇ ਪੁਨ ਬੂਝੈ।
ਕਾਬਲ ਪਹੁੰਚ ਕੇ ਸਤ ਸੰਗਤ ਜੀ ਆਸਣ ਲਾ ਦਿੱਤੇ, ਤੰਬੂ ਲੱਗ ਗਿਆ। ਸਿੱਖਾਂ ਨੇ ਮਾਇਆ ਸਾਂਭ ਲਈ ਸਾਰੀ, ਅੰਦਰ ਰੱਖ ਲਈ, ਘੋੜੇ ਲੱਗੇ ਪੁੱਛਣ।
ਨਰਨ ਬਤਾਏ ਜੇ ਬਿਦ ਸੂਝੈ।
ਉੱਥੇ ਦੇ ਨਿਵਾਸੀ ਕਾਬਲ ਦੇ ਸਿੱਖਾਂ ਨੇ ਦੱਸਿਆ ਜਿਸ ਪ੍ਰਕਾਰ ਉਹਨਾਂ ਨੂੰ ਗਿਆਤ ਸੀ ਕਿ ਇਸ ਤਰ੍ਹਾਂ ਘੋੜੇ ਹਨ।
ਅਗਲੇ ਦਿਵਸ ਜਾਏ ਕਰ ਹੇਰੇ।
ਅਗਲੇ ਦਿਨ ਵਪਾਰੀਆਂ ਕੋਲੋਂ ਘੋੜੇ ਦੇਖੇ ਖਾਲਸਾ ਜੀ,
ਫੇਰੇ ਚਪਲ ਸਬੇਗ ਬਡੇਰੇ।
ਦੇਖੇ ਘੋੜੇ ਬੜੇ ਸਤ ਜੀ ਚੰਚਲ ਤੇ ਸਹਿਤ ਬਲ ਦੇ ਨੱਠਣ ਵਾਲੇ।
ਦਰਮ ਮੋਲ ਪਚਾਸ ਹਜ਼ਾਰ।
ਜਦੋਂ ਮੁੱਲ ਕਰਾਇਆ ਦੇਖ ਲਓ, ਸਸਤ ਦਾ ਸਮਾਂ ਸੀ, ਕੱਲੇ ਕੱਲੇ ਦਾ ਪੰਜਾਹ ਪੰਜਾਹ ਹਜ਼ਾਰ ਇਹੋ ਜਿਹੇ ਮੁੱਲ ਦੇ ਘੋੜੇ ਸਨ।
ਪੁਨ ਕਰ ਲੀਨ ਏਵ ਤਕਰਾਰ।
ਭਾਈ ਗੁਰਦਾਸ ਨੇ ਉਹਨਾਂ ਵਪਾਰੀਆਂ ਨਾਲ ਵਾਅਦਾ ਕਰ ਲਿਆ,
ਲੈ ਹਮ ਲਿਏ ਦਰ ਤੋ ਦਹਿ।
ਚੰਗਾ ਵਪਾਰੀਓ, ਤੁਹਾਡੇ ਨਾਲ ਬਚਨ ਕਰਦੇ ਹਾਂ, ਅਸੀਂ ਗੁਰੂ ਕੇ ਸਿੱਖ ਹਾਂ, ਕਤੰਤ ਝੂਠ ਨਹੀਂ ਬੋਲਿਆ ਕਰਦੇ। ਲੈ ਅਸੀਂ ਲੈਨੇ ਹਾਂ ਘੋੜੇ, ਪਰ ਤੁਹਾਡੇ ਘੋੜੇ ਪਹਿਲਾਂ ਅੰਮ੍ਰਿਤਸਰ ਪਹੁੰਚਦੇ ਕਰਾਂਗੇ। ਜੇ ਗੁਰੂ ਸਾਹਿਬ ਦੇ ਪਸੰਦ ਆਏ ਤਾਂ ਉਹ ਰੱਖ ਲੈਣਗੇ, ਸੁਨੇਹਾ ਆਏ ਤੇ ਤੁਹਾਨੂੰ ਮਾਇਆ ਦੇ ਦਿਆਂਗੇ। ਜੇ ਨਾ ਉਹਨਾਂ ਦੇ ਪਸੰਦ ਆਏ, ਉਹਨਾਂ ਨੇ ਵਾਪਸ ਕਰ ਦੇਣੇ, ਫੇਰ ਤੁਹਾਡੇ ਨਾਲ ਕੋਈ ਸਾਡੀ ਖਰੀਦੋ ਫਰੋਖਤ ਨਹੀਂ ਹੈ। ਇਹ ਵਾਅਦਾ ਕਰਕੇ ਘੋੜੇ ਸਤ ਸੰਗਤ ਜੀ ਲੈ ਲਏ,
ਏਕ ਵੇਰ ਗੁਰ ਨਿਕਟ ਪਠੇ ਹੈ।
ਗੁਰੂ ਸਾਹਿਬ ਦੇ ਪਾਸ ਭੇਜ ਦਿੱਤੇ ਕਾਬਲ ਤੋਂ ਘੋੜੇ।
ਸੁਨ ਗੁਰ ਤੇ ਜਬ ਨਰ ਕੋ ਆਵੇਂ।
ਕਹਿ ਦਿੱਤਾ ਕਿ ਜਦੋਂ ਗੁਰੂ ਸਾਹਿਬ ਤੋਂ ਹੁਕਮ ਲੈ ਕੇ ਕੋਈ ਆਵੇਗਾ,
ਤਤ ਛਿਨ ਦਰਬ ਸਰਬ ਹੀ ਪਾਵੇਂ।
ਫੇਰ ਵਪਾਰੀਆਂ ਨੂੰ ਭਾਈ ਗੁਰਦਾਸ ਜੀ ਕਹਿੰਦੇ ਸਾਰਾ ਧਨ ਤੁਸੀਂ ਪਾ ਦੋਗੇ।
ਸੰਤ ਸਦਾਗਰ ਬਾਕ ਬਖਾਨੇ।
ਜਦੋਂ ਸਤ ਸੰਗਤ ਜੀ ਸੁਦਾਗਰਾਂ ਨੇ ਬਚਨ ਕਹਿ ਸੁਣੇ,
ਬਲੀ ਬੇਐਬ ਤੁਰਗ ਮਹਾਨੇ।
ਉਹ ਕਹਿੰਦੇ ਭਾਈ ਗੁਰਦਾਸ ਜੀ ਸਾਨੂੰ ਕੋਈ ਸ਼ੰਕਾ ਨਹੀਂ, ਸਾਡੀ ਵਸਤੂ ਖਰੀ ਹੈ, ਸਾਡੇ ਘੋੜੇ ਗੁਣਾਂ 'ਚ ਭਰਪੂਰ ਨੇ, ਕੋਈ ਔਗਣ ਨਹੀਂ, ਜਿੱਥੇ ਮਰਜ਼ੀ ਦਿਖਾ ਲਓ ਇਹਨਾਂ ਨੂੰ,
ਗੁਰ ਟਿਕ ਪਠੋ ਨ ਸੰਸਾ ਕੋਈ।
ਸਾਨੂੰ ਕੋਈ ਸ਼ੰਕਾ ਨਹੀਂ, ਗੁਰੂ ਸਾਹਿਬ ਦੇ ਕੋਲ ਭੇਜ ਦਿਓ ਭਾਵੇਂ ਘੋੜੇ,
ਪੀਛੇ ਲੈ ਮੋਲ ਜੋ ਹੋਈ।
ਮਗਰੋਂ ਸਾਨੂੰ ਕੀਮਤ ਦਿਓ ਘੋੜਿਆਂ ਦੀ।
ਕਰਤ ਤਕਰਾਰ ਕੇ ਕਾਨ ਪਠਾਏ।
ਇਉਂ ਸਤ ਸੰਗਤ ਜੀ ਵਾਅਦਾ ਕਰਕੇ ਘੋੜੇ ਅੰਮ੍ਰਿਤਸਰ ਭੇਜ ਦਿੱਤੇ।
ਮਾਕੋ ਲੰਗ ਸਦਾਸਰ ਆਏ।
ਸਾਰਾ ਰਸਤਾ ਲੰਘ ਕੇ ਘੋੜਿਆਂ ਨੇ ਸਤ ਸੰਗਤ ਜੀ ਸਿੱਖ ਲੈ ਆਏ, ਅੰਮ੍ਰਿਤਸਰ ਪਹੁੰਚੇ।
ਸਤਗੁਰ ਪਿਖ ਕਰ ਔਰ ਹਰ ਖਾਏ।
ਸਤਿਗੁਰੂ ਜੀ ਘੋੜੇ ਦੇਖ ਕੇ ਬੜੇ ਹੀ ਖੁਸ਼ ਹੋਏ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ।
ਛੱਡ ਕਰ ਫੇਰ ਸਵਾਏ ਫੰਦਾਏ।
ਭਾਈ ਸਤ ਸੰਗਤ ਜੀ ਬਿਧੀ ਚੰਦ ਜੈਸੇ ਗੁਰਮੁਖਾਂ ਨੂੰ ਪ੍ਰੇਰ ਕੇ ਕਿਹਾ, ਭਾਈ ਕੱਲੇ ਕੱਲੇ ਘੋੜੇ ਤੇ ਚੜ੍ਹ ਕੇ ਇਹਨਾਂ ਨੂੰ ਟਪਾ ਕੇ ਨਠਾ ਕੇ ਦੇਖੋ।
ਖਾਸ ਤਬੇਲੇ ਸੋ ਬੰਧਵਾਏ।
ਥੱਕ ਸਫ਼ਰ ਚੋਂ ਆਏ ਸੀ ਥੱਕੇ, ਘੋੜੇ ਖਾਸ ਤਬੇਲੇ ਵਿੱਚ ਬਣਾ ਦਿੱਤੇ,
ਪਠਿਓ ਸਿੱਖ ਤਿਸ ਦਿਸ ਸਹਸਾਏ।
ਸੇਵਾ ਵਾਸਤੇ ਸੇਵਾਦਾਰ ਹਾਜ਼ਰ ਕਰ ਦਿੱਤੇ।
ਇੱਕ ਸਿੱਖ ਭੇਜਤਾ ਕਾਬਲ ਨੂੰ,
ਜਾਏ ਬਾਤ ਗੁਰਦਾਸ ਸੁਨਾਈ।
ਜਾ ਕੇ ਦੱਸ ਦਿੱਤੀ ਬਾਤ ਭਾਈ ਗੁਰਦਾਸ ਨੂੰ ਸਿੱਖ ਨੇ।
ਘੋਰੇ ਸਤਿਗੁਰ ਲਿਏ ਬੰਧਾਈ।
ਭਾਈ ਗੁਰਦਾਸ ਜੀ ਮਹਾਰਾਜ ਦੇ ਪਸੰਦ ਆ ਗਏ, ਘੋੜੇ ਮਹਾਰਾਜ ਨੇ ਬਣਾ ਲਏ ਹਨ।
ਬਹੁਤ ਪਸੰਦ ਆਏ ਮਨ ਭਾਏ।
ਸਤਿਗੁਰੂ ਜੀ ਦੇ ਮਨ ਵਿੱਚ ਬਹੁਤ ਹੀ ਸੋਹਣੇ ਘੋੜੇ ਚੰਗੇ ਲੱਗੇ ਨੇ।
ਦੇਹੋ ਦਰਬ ਕੋ ਭਾਖ ਪਠਾਏ।
ਲਿਆ ਹੁਣ ਤੂੰ ਇਉਂ ਕਰ, ਬੁਲਾ ਲੈ ਆਪਣੇ ਵਪਾਰੀਆਂ ਨੂੰ, ਉਹਨਾਂ ਨੂੰ ਪੈਸੇ ਦੇ ਦੇ।
ਸੁਨ ਗੁਰਦਾਸ ਹਰ ਕੋ ਪਾਇਓ।
ਭਾਈ ਗੁਰਦਾਸ ਜੀ ਬੜੇ ਖੁਸ਼ ਹੋਏ ਵੀ ਸ਼ੁਕਰ ਆ ਮੇਰਾ ਆਉਣਾ ਸਫਲਾ ਹੋਇਆ।
ਤਤਛਨ ਪਟ ਕਰ ਨਿਕਟ ਬੁਲਾਇਓ।
ਛੇਤੀ ਦੇ ਨਾਲ ਸੁਨੇਹਾ ਭੇਜ ਕੇ ਵਪਾਰੀ ਸੱਦ ਲਏ।
ਕਰ ਸਨਮਾਨ ਬਿਠਾਵਨ ਕੀਨਾ।
ਸਤਕਾਰ ਦੇ ਨਾਲ ਤੰਬੂ ਦੇ ਬਾਹਰਲੇ ਪਾਸੇ ਬਹਾਲੇ ਵਪਾਰੀ।
ਲਿਓ ਮੋਲ ਗੁਰ ਨੇ ਕਹਿ ਦੀਨਾ।
ਭਾਈ ਗੁਰਦਾਸ ਜੀ ਕਹਿੰਦੇ ਜੀ ਗੁਰੂ ਸਾਹਿਬ ਨੂੰ ਘੋੜੇ ਪਸੰਦ ਆ ਗਏ, ਵਪਾਰੀਓ ਤੁਸੀਂ ਆਪਣੀ ਰਕਮ ਲੈ ਲਓ।
ਸਦਾਗਰ ਤੰਬੂ ਦਰ ਥਿਰਿਓ।
ਜਿਹੜੇ ਸੁਦਾਗਰ ਵਪਾਰੀ ਸੀ ਖਾਲਸਾ ਜੀ ਤੰਬੂ ਦੇ ਦਰ ਤੇ ਬਾਹਰ ਖੜ ਗਏ।
ਵਿੱਚ ਗੁਰਦਾਸ ਜਾਏ ਤਬ ਵਰਿਓ।
ਭਾਈ ਗੁਰਦਾਸ ਜੀ ਵੜ ਗਏ ਤੰਬੂ ਮੈਂ।
ਤਾਰੀ ਲਾਏ ਖੋਲ ਕਰ ਤਾਰੋ।
ਜਦੋਂ ਕੁੰਜੀਆਂ ਲਾ ਲਾ ਕੇ ਜਿੰਦੇ ਖੋਲਦਾ,
ਦਰਬ ਨਿਕਾਸਨ ਕੋ ਕਰ ਡਾਰੋ।
ਧਨ ਕੱਢਣ ਵਾਸਤੇ ਹੱਥ ਵਿੱਚ ਪਾਉਂਦਾ ਖੁਰਜੀਆਂ ਦੇ।
ਭਈ ਠੀਕਰੀ ਜਿਤਕ ਰਜਤਪਨ।
ਖਾਲਸਾ ਜੀ ਆਖੋ ਵਾਹਿਗੁਰੂ, ਜਿੰਨੇ ਚਾਂਦੀ ਦੇ ਰੁਪਈਏ ਸੀ ਸਾਰੀਆਂ ਠੀਕਰੀਆਂ ਬਣੀਆਂ ਦੇਖੀਆਂ।
ਵੈਰ ਨਕਾਰੀ ਪਿਕ ਬਿਸਮਇਓ ਮਨ।
ਜਦੋਂ ਮੁੱਠੀ ਭਰ ਕੇ ਵਿੱਚੋਂ ਕੱਢਦਾ ਸਤ ਸੰਗਤ ਜੀ ਠੀਕਰੀਆਂ, ਫੇਰ ਮੁੱਠੀ ਭਰਦਾ ਫੇਰ ਠੀਕਰੀਆਂ, ਚਾਂਦੀ ਦਾ ਰੁਪਈਆ ਹੀ ਕੋਈ ਨਹੀਂ ਹੱਥ ਚ ਆਉਂਦਾ। ਮਨ ਵਿੱਚ ਹੈਰਾਨ ਹੋ ਗਿਆ।
ਪੰਚੋ ਖਚਰ ਪਰ ਦਸ ਭਾਰੇ।
ਪੰਜ ਖੱਚਣਾ ਸੀ ਸਤ ਸੰਗਤ ਜੀ ਦੇਖ ਲਓ, ਦੋ ਦੋ ਗੁਣਾ ਹੁੰਦੀਆਂ, ਦਸ ਭਾਰ ਸੀ।
ਖੋਲ ਖੋਲ ਸੋ ਸਕਲ ਨਿਹਾਰੇ।
ਸਾਰੀਆਂ ਨੂੰ ਖੋਲ ਖੋਲ ਕੇ ਦੇਖੀ ਜਾਂਦਾ ਬਈ ਇਹਦੇ 'ਚ ਵੀ ਠੀਕਰੀਆਂ, ਇਹਦੇ 'ਚ ਵੀ ਠੀਕਰੀਆਂ। ਗੁਰੂ ਸਾਹਿਬ ਨੇ ਠੀਕਰੀਆਂ ਭਰਤੀਆਂ ਕਿ ਇੱਥੇ ਕਿਸੇ ਨੇ ਬਦਲ ਲਿਆ ਕੰਮ।
ਭਿੱਖੀ ਠੀਕਰੀ ਸਭ ਮੈਂ ਤੈਸੈ।
ਸਾਰਿਆਂ ਗੁਣਾਂ ਵਿੱਚ ਖਾਲਸਾ ਜੀ ਠੀਕਰੀਆਂ ਹੀ ਦ੍ਰਿਸ਼ਟੀ ਆਈਆਂ।
ਚਿੰਤਾ ਅਧਿਕ ਵਿਚਾਰ ਤੇ ਐਸੇ।
ਬੜੀ ਭਾਰੀ ਚਿੰਤਾ ਹੋਈ ਭਾਈ ਗੁਰਦਾਸ ਜੀ ਨੂੰ। ਦੇਖ ਲਓ ਖਾਲਸਾ ਜੀ, ਨਾਲੇ ਗੁਰਬਾਣੀ ਵਿੱਚ ਹੈ, ਚਿੰਤ ਅਚਿੰਤਾ ਸਗਲੀ ਗਈ, ਪ੍ਰਭ ਨਾਨਕ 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 ਮਈ। ਬ੍ਰਹਮ ਵੇਤੇ ਨੂੰ ਚਿੰਤਾ ਨਹੀਂ ਕਦੇ ਹੋਇਆ ਕਰਦੀ। ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਜੇ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸਭ ਤੋਂ ਵੱਡੀ ਮਰਨ ਦੀ ਚਿੰਤਾ, ਹੋਰ ਸਾਰੀਆਂ ਚਿੰਤਾ ਛੋਟੀਆਂ ਨੇ, ਲੇਕਿਨ ਬ੍ਰਹਮ ਵੇਤੇ ਨੂੰ ਕਦੇ ਚਿੰਤਾ ਨਹੀਂ ਹੋਈ। ਅੱਜ ਖਾਲਸਾ ਜੀ ਭਾਈ ਗੁਰਦਾਸ ਜੀ ਚਿੰਤਾ ਨੇ ਗ੍ਰਸ ਲਏ। ਘੋੜੇ ਭੇਜ ਦਿੱਤੇ ਅੰਮ੍ਰਿਤਸਰ, ਮੁਸਲਮਾਨਾਂ ਦਾ ਰਾਜ ਹੈ, ਕਾਬਲ ਦੀ ਰਾਜਧਾਨੀ ਹੈ, ਇਹ ਤਾਂ ਸਾਨੂੰ ਅੰਦਰ ਕਰ ਦੇਣਗੇ। ਵਪਾਰੀ ਕਹਿਣਗੇ ਠੱਗ ਨੇ ਇਹ, ਘੋੜੇ ਸਾਡੇ ਚਲੇ ਗਏ, ਪੈਸੇ ਸਾਨੂੰ ਦਿੰਦੇ ਨਹੀਂ। ਜਦੇ ਹੀ ਸਤ ਸੰਗਤ ਜੀ ਭਾਈ ਗੁਰਦਾਸ ਜੀ ਡੋਲ ਗਏ, ਜਿਹੜੇ ਕਹਿੰਦੇ ਸੀ ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਸਿੱਖ ਸਿਦਕ ਤੋਂ ਡੋਲਣਾ ਨਹੀਂ ਚਾਹੀਦਾ। ਦੂਜੇ ਸਿੱਖ ਕਹਿੰਦੇ ਸੀ ਮਹਾਰਾਜ ਦੀ ਕਿਰਪਾ ਹੋਵੇ ਤਾਂ ਚੱਲ ਰਹਿ ਸਕੀਦਾ। ਇਹ ਕਹਿੰਦਾ ਸੀ ਨਹੀਂ, ਜਦੋਂ ਪਤਾ ਹੈ ਸਿੱਖ ਬਣਿਆ ਮੈਂ, ਕਿਉਂ ਸਿਦਕ ਤੋਂ ਡੋਲੀਏ, ਐਂ ਕਹਿੰਦਾ ਸੀ। ਇੰਨਾ ਕੀ ਹੰਕਾਰ ਸੀ, ਬਹੁਤਾ ਨਹੀਂ ਸੀ। ਜਿਸ ਵੇਲੇ ਸਤ ਸੰਗਤ ਜੀ ਠੀਕਰੀਆਂ ਨਿਕਲੀਆਂ, ਚਿੰਤਾ ਦੇ ਸਹਿਤ ਹੋਇਆ ਮਨ।
ਇਹ ਕਿਆ ਕਾਰਨ ਲਿਖਿਓ ਨ ਜਾਈ,
ਕਹਿੰਦਾ ਜਾਣਿਆ ਨਹੀਂ ਜਾਂਦਾ ਕੀ ਕਾਰਨ ਹੋਇਆ।
ਕਿਦੋਂ ਗੁਰੂ ਨੇ ਇਹ ਪਠਾਈ।
ਕਿਤੇ ਗੁਰੂ ਸਾਹਿਬ ਨੇ ਤਾਂ ਨਹੀਂ ਰਾਤ ਨੂੰ ਵਿੱਚ ਪਾ ਦਿੱਤੀਆਂ ਚਾਂਦੀ ਦੇ ਰੁਪਈਆਂ ਦੇ ਥਾਂ,
ਕਹਿ ਕਾਰਨ ਕੁਝ ਹੋਇਓ ਔਰ,
ਜਾਂ ਕੋਈ ਹੋਰ ਕਾਰਨ ਹੋ ਗਿਆ, ਠੱਗਾਂ ਨੇ ਸਾਡੀਆਂ ਗੂਣਾਂ ਨਾ ਬਦਲਾ ਲਈਆਂ ਹੋਣ,
ਕਹਿ ਇਹੋ ਦਰਬਲੀਨ ਕਿਨ ਚੋਰ।
ਚੋਰਾਂ ਨੇ ਠੱਗ ਲਿਆ ਹੋਵੇ ਧਨ।
ਰਾਜ ਤੁਰਕੋ ਗਏ ਉਜਾਗਰ,
ਚਿੰਤਾ ਹੋ ਗਈ ਵੀ ਤੁਰਕਾਂ ਦਾ ਰਾਜ ਆ, ਪਕੜ ਲੈਣਗੇ ਸਾਨੂੰ।
ਹਟੇ ਨ ਤਨ ਅਬਲੇ ਸਦਾਗਰ।
ਵਪਾਰੀ ਹੁਣ ਦਰ ਦੇ ਤੰਬੂ ਦੇ ਦਰ ਤੇ ਖੜੇ ਨੇ, ਇਹਨਾਂ ਨੇ ਤਾਂ ਨਹੀਂ ਹਟਣਾ, ਇਹਨਾਂ ਨੇ ਕਹਿਣਾ ਦਿਓ ਧਨ।
ਜੇ ਅਬ ਭਾਗ ਚਲੋ ਉਠ ਚੋਰੀ,
ਜੇ ਮੈਂ ਚੋਰੀ ਨੱਠ ਚੱਲਾਂ ਤਾਂ ਠੀਕ ਆ,
ਬਣੇ ਨ ਗਮਨ ਮਿਲਨ ਗੁਰ ਹੋਰੀ।
ਫਿਰ ਗੁਰੂ ਸਾਹਿਬ ਕੋਲੇ ਕਿਹੜਾ ਮੂੰਹ ਲੈ ਕੇ ਜਾਊਂ ਚੋਰੀ ਨੱਠ ਕੇ? ਚੋਰੀ ਨੱਠਣ ਵਾਲਾ ਤਾਂ ਚੋਰ ਹੀ ਹੁੰਦਾ, ਸਾਧ ਤਾਂ ਨਹੀਂ ਹੁੰਦਾ। ਜੇ ਮੈਂ ਨੱਠਾਂ ਇੱਥੋਂ ਤਾਂ ਗੁਰੂ ਸਾਹਿਬ ਕੋਲੇ ਜਾਣਾ ਨਹੀਂ ਬਣਦਾ ਹੈ।
ਨਿਕਸਿਓ ਤਬ ਤੰਬੂ ਤੇ ਵਹਿਰ,
ਖਾਲਸਾ ਜੀ ਹਾਲਤ ਬੇਬਲ ਹੋ ਗਈ, ਪੈਰ ਥਿੜਕ ਗਏ। ਪਰਮੇਸ਼ਰ ਦੀ ਮਾਇਆ ਨੇ ਸਤ ਸੰਗਤ ਜੀ ਐਸਾ ਭੁਲਾਇਆ, ਤੰਬੂ ਤੋਂ ਬਾਹਰ ਨਿਕਲਿਆ।
ਕਹਿਓ ਸਦਾਗਰ ਸੋ ਕੁਛ ਠਹਿਰ।
ਵਪਾਰੀ ਉੱਤੇ ਖੜੇ ਸੀ ਆਨ ਡਰਦੇ, ਹੁਣ ਕਿਵੇਂ ਉਹਨਾਂ ਨੂੰ ਪਰੇ ਕਰੇ। ਉਹਨਾਂ ਨੂੰ ਕਹਿੰਦਾ ਭਾਈ ਪਰੇ ਹੋ ਕੇ ਬੈਠੋ, ਮੈਂ ਹਲੇ ਗਿਣਨੀਆਂ ਨੇ ਮੋਹਰਾਂ ਤੇ ਚਾਂਦੀ ਦੇ ਰੁਪਈਏ। ਇਹ ਬਹਾਨੇ ਨਾਲ ਪਰੇ ਨੂੰ ਦੂਰ ਬਿਠਾ ਦਿੱਤੇ।
ਗਿਣ ਕਰ ਸਗਰੇ ਅਬ ਲੈ ਆਊ,
ਕਹਿੰਦਾ ਥੋੜੀ ਜਿਹੀ ਦੇਰ ਲੱਗੂ, ਗਿਣ ਗਿਣ ਕੇ ਲਿਆਉਂਗਾ ਧਨ,
ਲਗੇ ਬਿਲਮ ਕੁਛ ਸੀ ਗਰਗਨਾਊ।
ਗਿਣੂਗਾ ਛੇਤੀ, ਪਰ ਥੋੜੀ ਜਿਹੀ ਦੇਰ ਲੱਗੂ, ਕਾਹਲੇ ਨਾ ਪਿਓ, ਤੁਸੀਂ ਬੈਠੇ ਰਹੋ ਦੂਰ।
ਅਪਰ ਥਾਨ ਟਿਕ ਤਾਹੇ ਬਿਠਾਇਓ,
ਇਉਂ ਖਾਲਸਾ ਜੀ ਤੰਬੂ ਤੋਂ ਥੋੜੇ ਜਿਹੇ ਫਰਕ ਤੇ ਵਪਾਰੀ ਬਹਾ ਦਿੱਤੇ ਭਾਈ ਗੁਰਦਾਸ ਨੇ।
ਆਪ ਬਹੁ ਤੰਬੂ ਪਰਵ ਪਰਵਸਾਇਓ।
ਆਪ ਤੰਬੂ ਦੇ ਵਿੱਚ ਵੜ ਗਿਆ ਤੇ ਖੁਰਜੀਆਂ ਦੇ ਗਿਣਨੇ ਤਾਂ ਕੀ ਸੀ, ਤੰਬੂ ਪਾੜਨਾ ਪਿੱਛੋਂ ਸ਼ੁਰੂ ਕਰ ਦਿੱਤਾ।
ਦਰ ਕੋ ਪਿਕਤ ਸਦਾਗਰ ਥਿਰਿਓ,
ਉਹ ਵਪਾਰੀ ਦੇਖੀ ਜਾਂਦੇ ਨੇ ਦਰ ਵਿੱਚ ਵੀ ਕਦੋਂ ਭਾਈ ਗੁਰਦਾਸ ਨਿਕਲਦਾ, ਸਾਨੂੰ ਦਿੰਦਾ ਰਕਮ।
ਲਖੇ ਗਿਨੇ ਤਨ ਅੰਤਰ ਭਰਿਓ।
ਉਹ ਜਾਣਦੇ ਨੇ ਕਿ ਅੰਦਰ ਵੜਿਆ ਹੋਇਆ ਸਿੱਖ ਧਨ ਗਿਣਦਾ ਹੋਊਗਾ।
ਅਪਰ ਅਪਾਵ ਨ ਕੁਛ ਬਨ ਆਇਓ,
ਹੋਰ ਕੋਈ ਯਤਨ ਨਾ ਬਣਿਆ ਖਾਲਸਾ ਜੀ ਉਸ ਵੇਲੇ ਭਾਈ ਗੁਰਦਾਸ ਤੋਂ।
ਤੰਬੂ ਪਾੜ ਪਿਛੇ ਨਿਕਸਾਇਓ।
ਤੰਬੂ ਪਾੜ ਕੇ ਪਿਛਲੇ ਪਾਸੇ ਨਿਕਲ ਗਿਆ।
ਇਕ ਦੋ ਮੰਜ਼ਲ ਬਟੇਰੀ ਕਰਕੇ,
ਤੰਬੂ ਦੇ ਸਤ ਸੰਗਤ ਜੀ ਓਲੇ ਓਲੇ ਪਿਛਲੇ ਪਾਸੇ ਨੂੰ ਦੂਰ ਨਿਕਲ ਗਿਆ, ਪਤਾ ਨਹੀਂ ਲੱਗਣ ਦਿੱਤਾ ਵਪਾਰੀਆਂ ਨੂੰ ਕਿ ਤੰਬੂ ਚ ਮੈਂ ਕਿਹੜੇ ਵੇਲੇ ਨਿਕਲਿਆ ਹਾਂ। ਜਿਉਂ ਸਤ ਸੰਗਤ ਜੀ ਨੱਠਿਆ, ਇੱਕ ਦੋ ਮਜਲਾਂ ਤਾਂ ਵੱਡੀਆਂ ਹੀ ਕੀਤੀਆਂ, ਜਿੰਨਾ ਚਿਰ ਕਾਬਲ ਦੀ ਜਿਹੜੀ ਹੱਦ ਨਹੀਂ ਸੀ ਲੰਘੀ।
ਗੁਰ ਤਜ ਕਾਂਸੀ ਚਲੋ ਵਿਚਰ ਕੈ।
ਮਨ ਵਿੱਚ ਵਿਚਾਰਦਾ ਹੁਣ ਜਾਵਾਂ ਕਿੱਧਰ, ਇੱਥੋਂ ਨੱਠ ਪਿਆ, ਧਨ ਸਾਰਾ ਨੁਕਸਾਨ ਹੋ ਚੁੱਕਿਆ ਹੈ, ਗੁਰੂ ਸਾਹਿਬ ਨੂੰ ਮੈਂ ਕਿਹੜਾ ਮੂੰਹ ਦਿਖਾਊਂ, ਜਾਵਾਂ ਕਿੱਥੇ। ਹੁਣ ਸੋਚਦਾ ਹੈ ਵੀ ਕਾਂਸ਼ੀ ਪਹੁੰਚਾ ਤਾਂ ਚੰਗਾ, ਉੱਥੇ ਵਿਦਵਾਨ ਲੋਕ ਨੇ, ਮੈਂ ਉੱਥੇ ਆਪਣੀ ਉਮਰ ਦਾ ਹਿੱਸਾ ਗੁਜ਼ਾਰਾਂ।
ਤਨ ਸੰਤਨ ਕੋ ਪੇਖ ਬਣਾਵਾ।
ਉਸੇ ਵੇਲੇ ਖੜਸਾ ਸਰੀਰ ਦੇ ਉੱਤੇ ਸੰਤਾਂ ਮਹਾਤਮਾ ਵਾਲਾ ਭੇਖ ਭਗਵੇਂ ਵਸਤਰ ਪਹਿਨ ਲਏ,
ਕੋਇ ਨ ਕਰੇ ਚਨਾਰੀ ਪਾਵਾ।
ਜਿਸ ਕਰਕੇ ਕੋਈ ਰਾਹ 'ਚ ਪਛਾਣ ਨਾ ਲਵੇ। ਭਾਈ ਗੁਰਦਾਸ ਜੀ ਉੱਘੇ ਸਿੱਖ ਸੀ, ਰਾਹ 'ਚ ਪਿੰਡ ਵੀ ਆਉਣੇ ਸੀ, ਸ਼ਹਿਰ ਵੀ ਆਉਣੇ ਸੀ, ਰਸਤੇ ਜਾਂਦੇ ਵੀ ਸਿੱਖ ਮਿਲਦੇ ਹੀ ਨੇ, ਦੱਸ ਦਿੰਦਾ ਵੀ ਗੁਰਦਾਸ ਜੀ ਤਾਂ ਉੱਥੇ ਜਾਂਦੇ ਸੀ। ਇਸ ਕਰਕੇ ਭਗਵੇਂ ਵਸਤਰ ਪਹਿਨ ਲਏ।
ਕੇਤਕ ਦਿਨ ਮਹਿ ਪਰਵਸਿਓ ਆਏ।
ਕਿਤਨੇ ਕੁ ਦਿਨ ਜਦ ਸਤਸੰਗ ਜੀ ਲੰਘੇ ਤਾਂ ਕਾਂਸ਼ੀ ਗਏ,
ਕਾਂਸ਼ੀ ਮੈਂ ਸਹਿ ਚਿੰਤ ਬਸਾਏ।
ਸਹਿਤ ਚਿੱਤ ਚਿੰਤਾ ਦੇ ਕਾਂਸ਼ੀ 'ਚ ਬਸਣ ਲੱਗੇ।
ਤਹਾਂ ਸੁਦਾਗਰ ਦਰ ਕੋ ਹੇਰਤ।
ਉੱਥੇ ਸਤਸੰਗ ਜੀ ਵਪਾਰੀ ਦੇਖਦੇ ਨੇ ਦਰਬਾਰ ਬਈ ਹੁਣ ਵੀ ਨਿਕਲਿਆ ਰਕਮ ਦੇਣ ਨੂੰ, ਹੁਣ ਵੀ ਨਿਕਲਿਆ ਸਿੱਖ।
ਬਿਤਿਓ ਸਮਾਂ ਬਹੁ ਪੁਨ ਸੋ ਟੇਰਤ।
ਜਦੋਂ ਸਮਾਂ ਬਤੀਤ ਹੋ ਗਿਆ ਫਿਰ ਹਾਕ ਲੱਗੇ ਮਾਰਨ, ਭਾਈ ਤੂੰ ਨਿਕਲਦਾ ਨਹੀਂ ਅੰਦਰੋਂ।
ਅੰਤਰ ਤੇ ਆਵਾਜ਼ ਨਹੀਂ ਆਈ।
ਜਦੋਂ ਅੰਦਰੋਂ ਕੋਈ ਆਵਾਜ਼ ਨਾ ਆਈ ਤੰਬੂ ਦੇ,
ਬੈਠਿਓ ਡੈਢਕ ਜਾਮ ਬਤਾਈ।
ਡੇਢ ਪਹਿਰ ਬਿਠਾ ਬੈਠਿਆਂ ਨੇ ਲੰਘਾ ਦਿੱਤਾ ਵਿਚਾਰਿਆਂ ਨੇ, ਤਕਰੀਬਨ ਸਾਢੇ ਚਾਰ ਘੰਟੇ ਡੇਢ ਪਹਿਰ ਬਣਦਾ, ਸਾਢੇ ਚਾਰ ਘੰਟੇ ਬਾਹਰ ਬੈਠੇ ਉਡੀਕਦੇ ਰਹੇ।
ਉਠ ਕਰ ਅੰਤਰ ਹੇਰਨ ਕਰਿਓ।
ਜਦੋਂ ਉੱਠ ਕੇ ਸਤਸੰਗ ਜੀ ਅੰਦਰੋਂ ਦੇਖਿਆ
ਸੋ ਨਹਿ ਦਰਬ ਖੁੱਲਿਓ ਤੈ ਪਰਿਓ।
ਭਾਈ ਗੁਰਦਾਸ ਹੈ ਨਹੀਂ ਸੀ ਅੰਦਰ, ਧਨ ਸਾਰਾ ਹੀ ਖੁੱਲ੍ਹਾ ਪਿਆ, ਠੀਕਰੀਆਂ ਸਮਝ ਕੇ ਖੁੱਲ੍ਹਾ ਹੀ ਛੱਡ ਗਿਆ।
ਜੋ ਗੁਰਦਾਸ ਸੰਗ ਨਰ ਅਹੇ।
ਜਿਹੜੇ ਭਾਈ ਗੁਰਦਾਸ ਦੇ ਨਾਲ ਸਿੱਖ ਗਏ ਸੀ
ਤਿਨੇ ਬੁਲਾਏ ਦਿਖਾਏ ਸੋ ਕਹੇ।
ਉਹਨਾਂ ਨੂੰ ਬੁਲਾ ਕੇ ਸਤਸੰਗ ਜੀ ਵਪਾਰੀਆਂ ਨੇ ਕਿਹਾ,
ਪਰਿਓ ਦਰਬ ਨਹਿ ਦੇਵਨ ਹਾਰਾ।
ਕਹਿੰਦੇ ਭਾਈ ਤੁਹਾਡਾ ਜਿਹੜਾ ਮੁਖੀ ਸਿੱਖ ਸੀ ਮੁਖਤਿਆਰ, ਉਹ ਤਾਂ ਹੈ ਨਹੀਂ ਸਾਨੂੰ ਦੇਣ ਵਾਲਾ ਪੈਸੇ, ਧਨ ਖੁੱਲ੍ਹਾ ਪਿਆ ਹੈ।
ਕਿਉ ਤਜ ਭਾਜਿਓ ਕਹਾਂ ਵਿਚਾਰਾ।
ਕੀ ਵਿਚਾਰ ਕੀਤੀ ਉਸਨੇ, ਧਨ ਖੁੱਲ੍ਹਾ ਛੱਡ ਕੇ ਭੱਜ ਗਿਆ।
ਸਗਰੇ ਨਿਕਟ ਖਰੇ ਤਬ ਕੀਨੇ।
ਉਸ ਵੇਲੇ ਜਿਹੜੇ ਸਾਥੀ ਸਿੱਖ ਸੀ ਨਾ ਭਾਈ ਗੁਰਦਾਸ ਦੇ ਨਾਲ ਦੇ, ਉਹ ਰਕਮ ਦੇ ਕੋਲੇ ਖੜੇ ਕਰ ਲਏ ਖੁਰਜੀਆਂ ਕੋਲੇ।
ਹੈ ਕੋ ਮੋਲ ਸੋ ਤਨ ਗਨ ਲੀਨੇ।
ਜਿੰਨਾ ਘੋੜਿਆਂ ਦਾ ਸਤਸੰਗ ਜੀ ਮੁੱਲ ਕੀਤਾ ਸੀ ਕੀਮਤ, ਉਹ ਧਨ ਲੈ ਲਿਆ ਵਪਾਰੀਆਂ ਨੇ।
ਬਾਕੀ ਸੌਂਪ ਦੀਏ ਤਿਨ ਪਾਸ।
ਬਾਕੀ ਰਹਿੰਦਾ ਧਨ ਸਿੱਖਾਂ ਨੂੰ ਦੇ ਦਿੱਤਾ ਵਾਪਸ।
ਕਿਤ ਗੁਰਦਾਸ ਕਹਿਤ ਸਭ ਦਾਸ।
ਸਾਰੇ ਜਿੰਨੇ ਸਿੱਖ ਨਾਲ ਗਏ ਸੀ ਸੋਚਦੇ ਵੀ ਭਾਈ ਗੁਰਦਾਸ ਜੀ ਕਿੱਥੇ ਚਲੇ ਗਏ।
ਸਰਬ ਸਮਾਜ ਸੰਭਾਰਨ ਕੀਨਾ।
ਜਿੰਨੀ ਮਾਇਆ ਬਚੀ ਸੀ ਉਹ ਹੋਰ ਸਭ ਕੁਝ ਆਪਣਾ ਸਮਾਨ ਸਾਂਭਿਆ।
ਦਾਸਨ ਗੁਰ ਦਿਸ ਕੋ ਮਗਲੀਨਾ।
ਸਿੱਖਾਂ ਨੇ ਤਾਂ ਸੋਚਿਆ ਵੀ ਘੋੜੇ ਪਹੁੰਚ ਚੁੱਕੇ ਐ, ਭਾਈ ਗੁਰਦਾਸ ਪਤਾ ਨਹੀਂ ਕਿੱਥੇ ਨੱਠ ਕੇ ਚਲਿਆ ਗਿਆ, ਉਹ ਨਹੀਂ ਹੁਣ ਲੱਭ ਰਿਹਾ। ਆਪ ਅੰਮ੍ਰਿਤਸਰ ਨੂੰ ਚੱਲ ਪਏ ਸਾਰੇ।
ਜਾਣਿਓ ਪਰੇ ਨਹੀਂ ਕਿਆ ਹੋਵਾ।
ਹੈਰਾਨ ਹੋ ਰਹੇ ਨੇ, ਰੱਬ ਤੁਰੇ ਆ ਰਹੇ ਨੇ ਵੀ ਕੀ ਕਾਰਨ ਹੋ ਗਿਆ, ਭਾਈ ਗੁਰਦਾਸ ਜੀ ਨਹੀਂ ਲੱਭ ਰਹੇ।
ਧਨ ਧਰ ਗਇਓ ਆਪਨੇ ਜੋਵਾ।
ਧਨ ਖੁੱਲ੍ਹਾ ਹੀ ਛੱਡ ਗਿਆ, ਆਪ ਪਤਾ ਨਹੀਂ ਕਿੱਥੇ ਦਿਖਿਆ ਨਹੀਂ।
ਆਏ ਮਿਲੇ ਸਤਿਗੁਰ ਕੇ ਪਾਸ।
ਆ ਗਏ ਸਿੱਖ ਤਾਂ ਸਤਿ ਜੀ ਅੰਮ੍ਰਿਤਸਰ ਪਹੁੰਚ ਗਏ।
ਸਰਬ ਵਾਰਤਾ ਕਰੀ ਪ੍ਰਕਾਸ਼।
ਸਤਿਗੁਰਾਂ ਨੂੰ ਮਿਲ ਕੇ ਸਾਰੀ ਬਾਤ ਦੱਸਤੀ, ਮਹਾਰਾਜ ਜੀ ਧਨ ਖੁੱਲ੍ਹਾ ਪਿਆ ਸੀ, ਭਾਈ ਗੁਰਦਾਸ ਜੀ ਨੇ ਪਤਾ ਨਹੀਂ ਕਿੱਥੇ ਚਲੇ ਗਏ ਨੇ, ਸਾਨੂੰ ਲੱਭੇ ਨਹੀਂ। ਵਪਾਰੀਆਂ ਨੇ ਧਨ ਜਿੰਨਾ ਘੋੜਿਆਂ ਦੀ ਕੀਮਤ ਸੀ ਲੈ ਲਿਆ, ਬਾਕੀ ਦਾ ਧਨ ਲੈ ਆਏ ਅਸੀਂ,
ਨਹਿ ਜਾਣਿਓ ਕਿਤ ਗਾ ਗੁਰਦਾਸ।
ਕੋਈ ਪਤਾ ਨਹੀਂ ਜੀ ਕਿੱਥੇ ਚਲਿਆ ਗਿਆ।
ਤਿਜ ਕਰ ਤੰਬੂ ਮੈਂ ਤਨ ਰਾਸ।
ਸਾਰਾ ਧਨ ਖੁੱਲ੍ਹਾ ਹੀ ਪਿਆ ਸੀ ਤੰਬੂ 'ਚ।
ਸਤਿਗੁਰ ਤਬ ਜਾਣੀ ਨਿਜ ਮਾਇਆ।
ਸਤਿਗੁਰੂ ਜੀ ਨੇ ਤਾਂ ਆਪਣੀ ਮਾਇਆ ਸਮਝ ਲਈ ਕਿ ਐਸੀ ਆਪ ਨੇ ਕਲਾ ਵਰਤਾਈ ਹੈ ਮਾਇਆ ਦੁਆਰਾ ਕਿ ਥਿੜਕ ਗਿਆ। ਜਿਹੜਾ ਕਹਿੰਦਾ ਸੀ ਜੋ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਸਿਦਕ ਸੁਦਕ ਕਿਧਰੇ ਚੱਕਿਆ ਗਿਆ।
ਗਇਓ ਭਾਜ ਸੋ ਹਿਰਦਾ ਪਰਮਾਇਆ।
ਉਹਦਾ ਤਾਂ ਹਿਰਦਾ ਭਰਮ ਗਿਆ, ਡੋਲ ਗਿਆ, ਭੱਜ ਗਿਆ।
ਭਈ ਠੀਕਰੀ ਜਿਤ ਕਰਜਤਪਨ।
ਆਪ ਅੰਤਰਜਾਮੀ ਨੇ ਪਤਾ ਹੈ ਕਿ ਠੀਕਰੀਆਂ ਜਦੋਂ ਦੇਖੀਆਂ ਰੁਪਈਆਂ ਦੀਆਂ ਬਣੀਆਂ,
ਭਾਜਿਓ ਦੇਖਤ ਹੋਏ ਅਧੀਰ ਮਨ।
ਮਨ ਧੀਰਜ ਛੱਡ ਗਿਆ, ਨਹੀਂ ਧੀਰਜ ਰਹੀ, ਭੱਜ ਗਿਆ।
ਦੋਹਰਾ। ਨਿਕ।